ਜੋ ਕਿ ਸ਼ਹਿਰ ਦੀ ਇੱਕ ਨਾਮਵਰ ਸੰਸਥਾ ਹੈ, ਜੋ ਸ਼ਹਿਰ ਦੇ ਵਿੱਚ ਵਾਤਾਵਰਨ ਸੰਭਾਲ, ਨੈਤਿਕ ਸਿੱਖਿਆ, ਐਜੂਕੇਸ਼ਨਲ ਪੱਖ, ਪਤਾ ਨਹੀਂ ਕਿਸ ਕਿਸ ਵਿਸ਼ੇ ਨੂੰ ਛੂੰਹਦੇ ਹੋਏ ਸ਼ਹਿਰ ਦੇ ਵਾਧੇ ਤੇ ਵਿਕਾਸ ਦੇ ਵਿੱਚ ਯੋਗਦਾਨ ਦੇ ਰਹੇ ਨੇ। ਅੱਜ ਸਾਡੇ ਦਰਮਿਆਨ ਇਸ ਸੰਸਥਾ ਦੇ ਨੁਮਾਇੰਦੇ ਪਹੁੰਚੇ ਨੇ, ਜਿਨ੍ਹਾਂ ਨੇ ਕਿ ਇੱਕ ਜਿਹੜੀ ਭਖਦੀ ਸਮੱਸਿਆ ਹੈ ਚਾਈਨਾ ਡੋਰ ਦੇ ਇਸਤੇਮਾਲ ਤੇ ਇਸ ਦੇ ਨੁਕਸਾਨ ਬਾਰੇ ਗੱਲਬਾਤ ਕਰਨੀ ਹੈ। ਵਿਸ਼ਾ ਇਸ ਤਰ੍ਹਾਂ ਦਾ ਸੀ ਕਿ ਅਸੀਂ ਉਹਨਾਂ ਨੂੰ ਸਮਾਂ ਦੇਣ ਤੋਂ ਰੋਕ ਨਹੀਂ ਪਾਏ, ਕਿਉਂਕਿ ਸਮੱਸਿਆ ਇੰਨੀ ਗੰਭੀਰ ਹੈ। ਅਸੀਂ ਰੋਜ਼ ਹੀ ਅਖਬਾਰਾਂ ਦੇ ਵਿੱਚ, ਨਿਊਜ਼ ਦੇ ਵਿੱਚ ਪੜ੍ਹਦੇ ਹੀ ਹਾਂ ਕਿ ਸਰਕਾਰਾਂ, ਮੀਡੀਆ ਬੱਚਿਆਂ ਨੂੰ, ਮਾਪੇ ਨੂੰ ਇਸ ਸੰਬੰਧੀ ਅਲਰਟ ਵੀ ਕਰਦੇ ਨੇ, ਪਰ ਬੱਚੇ ਮੰਨਦੇ ਨਹੀਂ। ਨਾ ਬਣਾਉਣ ਵਾਲੇ ਮੰਨ ਰਹੇ ਨੇ, ਨਾ ਵਰਤਣ ਵਾਲੇ ਮੰਨ ਰਹੇ ਨੇ, ਨਾ ਵੇਚਣ ਵਾਲੇ ਮੰਨਦੇ ਨੇ। ਤਾਂ ਇਸੇ ਵਿਸ਼ੇ ਤੇ ਗੱਲ ਕਰਨ ਲਈ ਸਾਡੇ ਦਰਮਿਆਨ ਪਹੁੰਚੇ ਸੰਸਥਾ ਦੇ ਸਮੁੱਚੇ ਮੈਂਬਰ ਸਾਹਿਬਾਨ, ਅਹੁਦੇਦਾਰ, ਅਸੀਂ ਸਵਾਗਤ ਕਰਦੇ ਹਾਂ ਉਹਨਾਂ ਦਾ। ਤੇ ਜ਼ਿਆਦਾ ਸਮਾਂ ਨਹੀਂ ਖਰਾਬ ਕਰਦੇ ਹੋਏ ਮੈਂ ਮੰਚ ਤੇ ਸੱਦਾ ਦਿੰਦਾ ਸਾਡੇ ਬਹੁਤ ਹੀ ਸਤਿਕਾਰਯੋਗ ਸ਼੍ਰੀ ਗੁਰਿੰਦਰ ਸਿੰਘ ਜੀ ਮਹਿੰਦੀ ਰੱਤਾ, ਜੋ ਇਸ ਵਿਸ਼ੇ ਤੇ ਆਪਣੇ ਵਿਚਾਰ ਰੱਖਣਗੇ। ਜੀ ਆਇਆਂ ਨੂੰ ਸਰ। ਸਭ ਤੋਂ ਪਹਿਲਾਂ ਤਾਂ ਜ਼ੋਰਦਾਰ ਤਾੜੀਆਂ ਸਾਨੂੰ, ਕਿਉਂਕਿ ਉਹ ਅਕਸਰ ਸਾਡੇ ਦਰਮਿਆਨ ਆਉਂਦੇ ਨੇ ਤੇ ਬੜੀਆਂ ਸੂਝਵਾਨ ਤੇ ਬੜੀ ਡੂੰਘੀਆਂ ਗੱਲਾਂ ਸਾਡੇ ਨਾਲ ਕਰਦੇ ਨੇ ਤੇ ਸਾਡਾ ਮਨ ਕਰਦਾ ਹੁੰਦਾ ਕਿ ਅਸੀਂ ਉਹਨਾਂ ਨੂੰ ਸੁਣੀ ਜਾਈਏ, ਤੇ ਉਹਨਾਂ ਦੇ ਜੋ ਅੱਜ ਵਿਚਾਰ ਨੇ ਉਹ ਵੀ ਸਾਡੇ ਲਈ, ਸਾਡੇ ਜੀਵਨ ਦੇ ਲਈ ਵਾਕਈ ਫਾਇਦੇਮੰਦ ਹੋਣਗੇ। ਮੈਂ ਮੰਚ ਤੇ ਸੱਦਾ ਦਿੰਦਾ ਹਾਂ ਸ਼੍ਰੀ ਮਹਿੰਦੀ ਰੱਤਾ ਜੀ ਨੂੰ। Sir please.
ਬਹੁਤ ਧੰਨਵਾਦ ਜੀ ਪ੍ਰਿੰਸੀਪਲ ਸ਼੍ਰੀ ਪੰਨਾ ਲਾਲ ਜੀ। ਬਹੁਤ ਧੰਨਵਾਦ ਸਮੁੱਚੇ ਸਟਾਫ ਦਾ। ਬਹੁਤ ਧੰਨਵਾਦ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਜਿੰਨੇ ਵੀ ਅਹੁਦੇਦਾਰ ਸਾਹਿਬਾਨ ਬੈਠੇ ਨੇ, ਜਨਰਲ ਸਕੱਤਰ ਪ੍ਰੋਫੈਸਰ ਐਚ ਐਸ ਪਦਮ ਜੀ, ਜੁਆਇੰਟ ਸਕੱਤਰ ਮਾਸਟਰ ਮੁਖਤਿਆਰ ਸਿੰਘ ਮੱਤਾ ਜੀ, ਪੀਆਰਓ ਮਾਸਟਰ ਸੋਮਨਾਥ ਅਰੋੜਾ ਜੀ, ਪ੍ਰੈਸ ਸਕੱਤਰ ਗੁਰਮੀਤ ਸਿੰਘ ਮੀਤਾ ਜੀ, ਵਰਿੰਦਰਪਾਲ ਸਿੰਘ ਅਰਨੇਜਾ ਜੀ ਤੇ ਪਰਮਜੀਤ ਸਿੰਘ ਪੰਮਾ ਮੱਕੜ ਜੀ। ਸੋ ਸਾਡੇ ਪੱਤਰਕਾਰ ਵੀਰ ਰਜਿੰਦਰ ਕੁਮਾਰ ਰਾਜਾ ਸ਼ਰਮਾ ਜੀ। ਮੈਂ ਸਮਾਂ ਬਹੁਤ ਥੋੜਾ ਮਿਲਿਆ ਪ੍ਰਿੰਸੀਪਲ ਸਾਹਿਬ ਵੱਲੋਂ, ਇਸ ਲਈ ਬਹੁਤੀ ਭੂਮਿਕਾ ਬੰਨਣ ਦੀ ਬਜਾਏ ਉਹਨਾਂ ਨੇ ਦੱਸ ਹੀ ਦਿੱਤਾ ਕਿ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਮਨੁੱਖਤਾ ਦੀ ਭਲਾਈ ਵਾਲੇ ਸੇਵਾ ਕਾਰਜ ਲਗਾਤਾਰ ਜਾਰੀ ਨੇ। ਵਿਸ਼ਵ ਪ੍ਰਸਿੱਧ ਸੰਸਥਾ ਬਣ ਚੁੱਕੀ ਹੈ। ਅੱਜ ਦੁਨੀਆ ਦੇ ਕੋਨੇ-ਕੋਨੇ 'ਚ ਬੈਠੇ ਪੰਜਾਬੀ ਗੁੱਡ ਮਾਰਨਿੰਗ ਕਲੱਬ ਵੱਲੋਂ ਕੀਤੇ ਜਾ ਰਹੇ ਸੇਵਾ ਕਾਰਜਾਂ ਦੀ ਪ੍ਰਸ਼ੰਸਾ ਕਰਦੇ ਨੇ ਤੇ ਇਹਦਾ ਨਾਮ ਬੜੇ ਸਤਿਕਾਰ ਨਾਲ ਲਿਆ ਜਾਂਦਾ। ਤੇ ਬੱਚਿਓ, ਤੁਹਾਨੂੰ ਖੁਸ਼ੀ ਹੋਊਗੀ ਕਿ ਪ੍ਰਿੰਸੀਪਲ ਸ੍ਰੀ ਪੰਨਾ ਲਾਲ ਜੀ ਵੀ ਸਾਡੀ ਕਲੱਬ ਦੇ ਮੈਂਬਰ ਨੇ, ਖੁਸ਼ੀ ਹੋਊਗੀ ਤੁਹਾਨੂੰ। ਸੋ ਆਪਾਂ ਮੁੱਦੇ ਵਾਲੇ ਪਾਸੇ ਆਈਏ। ਬੈਨਰ ਦੇਖ ਰਹੇ ਹੋ ਤੁਸੀਂ? ਬੈਨਰ ਇਹ ਚਾਈਨਾ ਡੋਰ ਦੇ ਵਿਰੁੱਧ ਹੈ। ਜੇ ਜੇਕਰ ਸਾਡੀ ਦੇਸ਼ ਦੀ ਸਰਵਉੱਚ ਅਦਾਲਤ ਮਾਨਯੋਗ ਸੁਪਰੀਮ ਕੋਰਟ ਕਿਸੇ ਚੀਜ਼ ਵਿਰੁੱਧ ਪਾਬੰਦੀ ਲਾਉਂਦੀ ਹੈ, ਉਹ ਕਹਿੰਦੀ ਆ ਵੀ ਜਨਤਕ ਸਥਾਨਾਂ ਤੇ ਤੰਬਾਕੂ ਨੋਸ਼ੀ ਨਹੀਂ ਹੋਊਗੀ, ਤਾਂ ਸਾਡੀ ਸਿਹਤ ਨੂੰ ਲੈ ਕੇ ਚਿੰਤਤ ਹੈ। ਉਹਦੇ ਵੱਲੋਂ ਜੇ ਹੈ ਕਿ ਰੇਲਵੇ ਲਾਈਨਾਂ ਦੇ ਨੇੜੇ ਜਾਂ ਸੜਕ ਕਿਨਾਰਿਆਂ ਤੇ ਧਾਰਮਿਕ ਸਥਾਨਾਂ ਦੀ ਆੜ ਦੇ ਵਿੱਚ ਨਜਾਇਜ਼ ਕਬਜ਼ੇ ਬਰਦਾਸ਼ਤ ਨਹੀਂ ਕੀਤੇ ਜਾਣਗੇ, ਤਾਂ ਉਹ ਸਾਡੇ ਭਵਿੱਖ ਨੂੰ ਲੈ ਕੇ ਚਿੰਤਤ ਹੈ। ਜੇ ਚਾਈਨਾ ਡੋਰ ਤੇ ਪਾਬੰਦੀ ਲੱਗੀ ਹੈ, ਉਹਦੇ ਬਾਵਜੂਦ ਵੀ ਤੁਸੀਂ ਚਾਈਨਾ ਡੋਰ ਖਰੀਦਦੇ ਹੋ ਵਕਤੀ ਖੁਸ਼ੀ ਲਈ, ਸਿਰਫ ਕੁਝ ਪਲ ਦੀ ਖੁਸ਼ੀ ਲਈ, ਕਿਸੇ ਘਰ ਦੇ ਵਿੱਚ ਸੱਥਰ ਵੇਚੇ, ਤੁਸੀਂ ਮਹਿਸੂਸ ਕਰੋ, ਇੱਕ ਤਰਨਜੋਤ ਸਿੰਘ ਨਾਂ ਦਾ ਨੌਜਵਾਨ ਸਮਰਾਲੇ ਕੋਲ ਆਪਣੇ ਤਾਏ ਦੇ ਮੁੰਡੇ ਦੇ ਮਗਰ ਬੈਠਾ, ਦਸਵੀਂ ਕਲਾਸ ਦਾ ਹੋਣਹਾਰ ਵਿਦਿਆਰਥੀ, ਇਕਲੌਤਾ ਪੁੱਤਰ ਮਾਪਿਆਂ ਦਾ, ਹੋਣਹਾਰ ਪੁੱਤਰ, ਚਾਈਨਾ ਡੋਰ ਗਲੇ 'ਚ ਲੰਘੀ ਤੇ ਗਲਾ ਕੱਟਿਆ ਗਿਆ। ਉਸ ਘਰ ਦਾ ਵਿਰਲਾਪ ਨਹੀਂ ਸੀ ਝੱਲਿਆ ਜਾਂਦਾ। ਉਸ ਪਰਿਵਾਰ ਦੇ ਵਿੱਚ ਅਜੇ ਵੀ ਅਜੇ ਵੀ ਮਾਤਮ ਛਾਇਆ ਹੋਇਆ। ਉਹਦੇ ਲਈ ਕੌਣ ਕਸੂਰਵਾਰ, ਕੌਣ ਆ ਜ਼ਿੰਮੇਵਾਰ? ਨਿਰੇ ਪੁਰੇ ਆਪਾਂ ਸਰਕਾਰਾਂ ਨੂੰ ਜ਼ਿੰਮੇਵਾਰ ਨਾ ਠਹਿਰਾਈਏ, ਨਿਰੇ ਪੁਰੇ ਆਪਾਂ ਇਹ ਨਾ ਕਹੀਏ ਵੀ ਪ੍ਰਸ਼ਾਸਨ ਕੁਝ ਨਹੀਂ ਕਰਦਾ। ਕੋਈ ਸਾਨੂੰ ਜ਼ਿੰਮੇਵਾਰੀ ਨਿਭਾਉਣੀ ਪੈਣੀ ਹੈ, ਸਾਨੂੰ ਜ਼ਿੰਮੇਵਾਰੀ ਵਾਲੇ ਪਾਸੇ ਆਉਣਾ ਪੈਣਾ। ਸਰਬਜੀਤ ਕੌਰ ਨਾਂ ਦੀ ਉਹ ਔਰਤ, ਉਹ ਅਜੇ ਲੜਕੀ ਹੈ ਜਾਂ ਚਾਰ ਸਾਲ ਤਾਂ ਉਹਦੇ ਵਿਆਹ ਨੂੰ ਹੋਏ ਨੇ, ਉਹ ਆਪਣੇ ਘਰ ਦਾ ਗੁਜ਼ਾਰਾ ਕਿਵੇਂ ਚਲਾ ਰਹੀ ਹੈ? ਇੱਕ ਫੂਡ ਪੁਆਇੰਟ ਚਲਾਉਂਦੀ ਹੈ। ਉਹਦਾ ਦੋ ਸਾਲ ਦਾ ਮਾਸੂਮ ਬੱਚਾ, ਉਹ ਚਾਈਨਾ ਡੋਰ ਦੀ ਭੇਟ ਚੜ ਗਈ। ਉਹ ਮਾਸੂਮ ਬੱਚੇ ਨੂੰ ਪਤਾ ਹੀ ਨਹੀਂ, ਜਿਹੜਾ ਅਜੇ ਬੋਲ ਹੀ ਨਹੀਂ ਸਕਦਾ, ਉਹ ਆਪ ਹੀ ਨਿਰਜਿੰਦ ਮਾਂ ਵੱਲ ਦੇਖਦਾ ਤੇ ਹੋਰਾਂ ਵੱਲ ਡੋਰ ਪੁਰ ਝਾਕ ਰਿਹਾ। ਕੌਣ ਹੈ ਕਸੂਰਵਾਰ, ਕੌਣ ਹੈ ਜ਼ਿੰਮੇਵਾਰ? ਪਤਾ ਨਹੀਂ ਕਿੰਨੇ ਲੜਕੇ ਲੜਕੀਆਂ ਜਾਂ ਕਿੰਨੇ ਵੱਡੀ ਉਮਰ ਦੇ ਚਾਈਨਾ ਡੋਰ ਕਰਕੇ ਉਹਨਾਂ ਦਾ ਚਿਹਰਾ ਬਦਸੂਰਤ ਹੋ ਗਿਆ, ਬਦਸੂਰਤ ਹੋ ਗਿਆ ਉਹਨਾਂ ਦਾ ਚਿਹਰਾ, ਬਹੁਤ ਕੁਝ ਹੋ ਗਿਆ। ਕਦੇ ਨਾ ਚਾਈਨਾ ਡੋਰ ਨੇ, ਚਾਈਨਾ ਡੋਰ ਤੇ ਨਾ ਐਨਜੀਟੀ ਸੁਣਿਆ ਬੱਚਿਓ ਤੁਸੀਂ? ਐਨਜੀਟੀ, ਨੈਸ਼ਨਲ ਗ੍ਰੀਨ ਟ੍ਰਿਬਿਊਨਲ ਸੁਣਿਆ ਤੁਸੀਂ?
ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਸੁਣਿਆ? ਐਨਜੀਟੀ ਨੇ ਪਾਬੰਦੀ ਲਾਈ ਸੀ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਪਾਬੰਦੀ ਲਾਈ ਸੀ। ਦੋ ਹਜ਼ਾਰ ਸਤਾਰਾਂ ਦੇ ਵਿੱਚ national green tribunal NGT ਨੇ ਜਦੋਂ ਪਾਬੰਦੀ ਲਾਈ, ਪਰ ਉਹਦਾ ਨਤੀਜਾ ਕੀ ਨਿਕਲਿਆ? ਉਹ ਪਾਬੰਦੀ ਸਾਡੇ ਭਵਿੱਖ ਨੂੰ ਲੈ ਕੇ ਲਾਈ, ਤੁਹਾਡੇ ਸਾਰਿਆਂ ਦੇ ਭਵਿੱਖ ਨੂੰ ਲੈ ਕੇ ਲਾਈ। ਤੁਸੀਂ ਥੋੜਾ ਜਿਹਾ ਮਹਿਸੂਸ ਕਰੋ, ਜੇ ਤੁਹਾਡੇ ਸਾਰਿਆਂ ਚੋਂ ਕਿਸੇ ਦਾ ਚਿਹਰਾ ਬਦਸੂਰਤ ਹੋ ਜੇ, ਉਹਦੇ ਚਿਹਰੇ ਤੇ ਵੀਹ ਵੀਹ ਪੱਚੀ ਪੱਚੀ ਟਾਂਕੇ ਲੱਗਣ ਚਾਈਨਾ ਡੋਰ ਕਰਕੇ, ਮਹਿਸੂਸ ਕਰੋ ਤੁਹਾਡੇ ਮਨ ਤੇ ਕੀ ਗੁਜ਼ਰੂ ਤੇ ਤੁਹਾਡੇ ਮਾਪਿਆਂ ਦੇ ਮਨ ਤੇ ਕੀ ਗੁਜ਼ਰੂ, ਤੁਹਾਡੇ ਅਧਿਆਪਕਾਂ ਦੇ ਮਨ ਤੇ ਕੀ ਗੁਜ਼ਰੂ। ਤੁਸੀਂ ਆਪਣਾ ਚਿਹਰਾ ਕਿਸੇ ਨੂੰ ਦਿਖਾਉਣ ਜੋਗੇ ਨਹੀਂ ਰਹਿਣਾ। ਇਹ ਕੁਝ ਹੋਊਗਾ ਜੇ ਚਾਈਨਾ ਡੋਰ ਖਰੀਦਦੇ ਰਹਿਣਾ, ਤੁਸੀਂ ਆਪਣੀਆਂ ਆਦਤਾਂ ਨਾ ਬਦਲੀਆਂ ਤਾਂ ਇਹ ਕੁਝ ਹੋਣਾ। ਇੱਕ ਨਾ ਇੱਕ ਦਿਨ ਤੁਹਾਡੇ ਤੇ ਵੀ ਉਹ ਵਿਪਤਾ ਆਉਣੀ ਹੈ, ਉਹ ਮੁਸੀਬਤ ਆਉਣੀ ਹੈ, ਜੇਕਰ ਤੁਸੀਂ ਨਾ ਸੁਧਰੇ ਤਾਂ। ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੇ ਜਦੋਂ ਪਾਬੰਦੀ ਲਾਈ ਸੀ ਤਾਂ ਉਸ ਤੋਂ ਬਾਅਦ ਪਿੰਡਾਂ ਦੀਆਂ ਪੰਚਾਇਤਾਂ ਨੇ ਚਾਈਨਾ ਡੋਰ ਖਿਲਾਫ ਮਤੇ ਪਾਸ ਕਰਨੇ ਸ਼ੁਰੂ ਕਰਤੇ। ਬਈ ਬਹੁਤ ਸਾਰੇ ਪਿੰਡ ਬੜੀਆਂ ਜਾਗਰੂਕ ਪੰਚਾਇਤਾਂ ਨੇ। ਮੈਂ ਤਾਂ ਚਾਹਣਾ ਹਰ ਪਿੰਡ ਦੇ ਤੇਰਾਂ ਦੇ ਤੇਰਾਂ ਹਜ਼ਾਰ ਪਿੰਡਾਂ ਦੀਆਂ ਪੰਚਾਇਤਾਂ ਨੂੰ ਇਹ ਮਤੇ ਪਾਉਣੇ ਚਾਹੀਦੇ ਨੇ। ਜਿਹੜੀ ਵਕਤੀ ਖੁਸ਼ੀ ਆ ਨਾ, ਅਸੀਂ ਵੀ ਪਤੰਗਾਂ ਉਡਾਉਂਦੇ ਰਹੇ, ਅਸੀਂ ਆਪ ਡੋਰ ਸੂਤਦੇ ਹੁੰਦੇ ਸੀ, ਪਰ ਅਸੀਂ ਇੰਜੋਏ ਕਰਦੇ ਸੀ। ਅੱਜ ਮਾਤਮ ਛਾਇਆ ਜਾ ਰਿਹਾ। ਇਸ ਇੰਜੋਏ ਤੋਂ ਅਸੀਂ ਕਰਾਉਣਾ ਕੀ ਹੈ? ਵਕਤੀ ਖੁਸ਼ੀ ਲੈਣ ਲਈ ਸਦੀਵੀ ਵਿਛੋੜਾ ਕਿਸੇ ਪਰਿਵਾਰ ਦੇ ਵਿੱਚ ਸੱਥਰ ਵੇਸੇ। ਇਹ ਚੀਜ਼ਾਂ ਬਰਦਾਸ਼ਤ ਤੋਂ ਬਾਹਰ ਨੇ ਬੱਚਿਓ। ਪੰਛੀਆਂ ਦਾ ਭੁੱਖ ਨਾਲ ਤੇ ਤੜਪ ਤੜਪ ਕੇ ਮਰਨਾ ਅਸੀਂ ਅੱਖਾਂ ਨਾਲ ਦੇਖ ਰਹੇ ਹਾਂ। ਉਹ ਸਾਹਮਣੇ ਦੇਖੋ, ਉਹ ਪਤੰਗ ਅੜਕੀ ਹੋਈ ਹੈ ਉੱਥੇ, ਉਹਦੀ ਚਾਈਨਾ ਡੋਰ ਜਿਹੜੇ ਪੰਛੀ ਦੇ ਪੈਰਾਂ 'ਚ ਜਾਂ ਖੰਭਾਂ 'ਚ ਅੜ ਗਈ, ਉਹਨੇ ਦਰਖਤ ਦੇ ਵਿੱਚ ਹੀ ਪੁੱਠੇ ਲਟਕ ਜਾਣਾ, ਕਿਤੇ ਜਾਣ ਜੋਗਾ ਨਹੀਂ, ਭੁੱਖ ਨਾਲ ਉਹ ਤੜਪ ਤੜਪ ਕੇ ਮਰੂਗਾ। ਇਹ ਕੁਛ ਹੋ ਰਿਹਾ ਪੰਜਾਬ ਦੀ ਧਰਤੀ ਤੇ, ਇਹ ਕੁਛ ਨਹੀਂ ਹੋਣਾ ਚਾਹੀਦਾ। ਪੰਜਾਬ ਪੰਜਾਂ ਦਰਿਆਵਾਂ ਦੀ ਧਰਤੀ ਤੇ ਗੁਰੂਆਂ ਪੀਰਾਂ ਦੀ ਚਰਨ ਛੋਹ ਪ੍ਰਾਪਤ ਧਰਤੀ, ਇਸ ਧਰਤੀ ਤੇ ਇਹ ਕੁਛ ਨਹੀਂ ਹੋਣਾ ਚਾਹੀਦਾ। ਮੈਂ ਚਾਹਣਾ ਇੱਕ ਜਤਨ ਕੁਮਾਰ ਨਾਂ ਦਾ ਅਮਲੋਹ ਦਾ ਸਰਹਿੰਦ ਰੇਲਵੇ ਫਲਾਈਓਵਰ ਤੇ ਆਪਣੇ ਮਾਪਿਆਂ ਨਾਲ ਤੁਰਿਆ ਫਿਰਦਾ। ਉਹਦੇ ਕਿਸੇ ਨੇ ਆਉਣਾ ਸੀ ਰਿਸ਼ਤੇਦਾਰ ਨੇ, ਉਹ ਚਾਈਨਾ ਡੋਰ ਦੀ ਇਹੋ ਜਿਹੀ ਲਪੇਟ ਚ ਆ ਗਿਆ, ਉਹਦੇ ਚਿਹਰੇ ਤੇ ਕਹਿੰਦੇ ਇੱਧਰ ਸੱਤ ਟਾਂਕੇ ਲੱਗੇ ਨੇ, ਇੱਧਰ ਦਸ ਟਾਂਕੇ, ਬਦਸੂਰਤ ਹੋ ਗਿਆ, ਸਦਾ ਲਈ ਬਦਸੂਰਤ ਹੋ ਗਿਆ। ਕੌਣ ਆ ਕਸੂਰਵਾਰ, ਕੌਣ ਆ ਜ਼ਿੰਮੇਵਾਰ? ਅਸੀਂ ਕਿਉਂ ਨਹੀਂ ਜ਼ਿੰਮੇਵਾਰੀ ਸਮਝਦੇ? ਬੱਚਿਓ, ਸਾਨੂੰ ਜ਼ਿੰਮੇਵਾਰੀ ਸਮਝਣੀ ਪੈਣੀ ਹੈ। ਪਰ ਮਾਣਯੋਗ ਪ੍ਰਿੰਸੀਪਲ ਸਾਹਿਬ ਨੇ ਸਮਾਂ ਇੰਨਾ ਕੁ ਦਿੱਤਾ ਸੀ, ਮੈਂ ਬਹੁਤ ਸਾਰੀਆਂ ਬਹੁਤ ਸਾਰੇ ਅੰਕੜੇ ਇਕੱਠੇ ਕਰਕੇ ਲਿਆਇਆ ਸੀ, ਪਰ ਉਹਨਾਂ ਨੇ ਦੱਸਿਆ ਐਗਜ਼ਾਮ ਚੱਲਦੇ ਨੇ, ਪੇਪਰ ਚੱਲਦੇ ਨੇ, ਬੱਚਿਆਂ ਦੀ ਤਿਆਰੀ, ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹਾਂ। ਬੱਚਿਓ, ਕਦੀ ਮਹਿਸੂਸ ਕਰਿਓ, ਤੁਹਾਡੇ ਘਰ ਦੇ ਕਿਸੇ ਕਮਰੇ ਦੀ ਨੁੱਕਰ ਤੇ ਕੋਈ ਜਾਲਾ ਲੱਗਾ ਨਾ, ਤਾਂ ਉਹ ਜਾਲਾ ਕਿਹਨੂੰ ਦਿਸਦਾ? ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ। ਇੱਕ ਅੱਧਾ ਮੈਂਬਰ ਹੁੰਦਾ। ਕਿੰਨੇ ਪਰਿਵਾਰ ਦੇ ਮੈਂਬਰ ਨੇ, ਕਿੰਨੇ ਰਿਸ਼ਤੇਦਾਰ ਆਉਂਦੇ ਨੇ, ਕਿੰਨੇ ਗੁਆਂਢੀ ਆਉਂਦੇ ਨੇ, ਕਿੰਨੇ ਤੁਹਾਡੇ ਦੋਸਤ ਮਿੱਤਰ ਜਾਣਕਾਰ ਆਉਂਦੇ ਨੇ। ਉਹ ਜਾਲੇ ਤੇ ਕਿਸੇ ਦੀ ਨਿਗਾਹ ਨਹੀਂ ਜਾਂਦੀ, ਸਿਰਫ ਜਿਹੜਾ ਪਰਿਵਾਰ ਪ੍ਰਤੀ ਚਿੰਤਤ ਹੈ ਉਹਦੀ ਨਿਗਾਹ ਜਾਂਦੀ ਹੈ। ਅਸੀਂ ਤੁਹਾਡੇ ਭਵਿੱਖ ਨੂੰ ਲੈ ਕੇ ਚਿੰਤਤ ਹੈ, ਇਸ ਲਈ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਮਾਣਯੋਗ ਪ੍ਰਿੰਸੀਪਲ ਸਾਹਿਬ ਤੋਂ ਸਮਾਂ ਲੈ ਕੇ ਆਏ ਨੇ ਤੁਹਾਡੇ ਭਵਿੱਖ ਨੂੰ ਸੁੰਦਰ ਬਣਾਉਣ ਲਈ, ਵਧੀਆ ਬਣਾਉਣ ਲਈ। ਤੁਸੀਂ ਕਦੇ ਵੀ ਬਦਸੂਰਤ ਨਾ ਹੋਵੋ। ਤੁਸੀਂ ਚਾਹੁੰਦੇ ਹੋ ਤੁਸੀਂ ਚਾਹੁੰਦੇ ਹੋ ਵੱਡੇ ਅਫਸਰ ਬਣਨਾ, ਉਹਦੇ ਲਈ ਗੁੱਡ ਮਾਰਨਿੰਗ ਕਲੱਬ ਤੁਹਾਡਾ ਸਹਿਯੋਗ ਕਰੂਗੀ। ਜਿਹੜਾ ਬਣਨਾ ਚਾਹੁੰਦਾ ਨਾ, ਆਰਥਿਕ ਪੱਖ ਹੀ ਅੜਿੱਕਾ ਹੁੰਦਾ ਹੁੰਦਾ ਅਕਸਰ। ਆਰਥਿਕ ਪੱਖ ਹੈ ਨਾ ਜਿਹੜਾ, ਜਿਹੜੇ ਆਰਥਿਕ ਪੱਖੋਂ ਕਮਜ਼ੋਰ ਪਰਿਵਾਰ ਨੇ, ਉਹਨਾਂ ਦਾ ਆਰਥਿਕ ਪੱਖ ਹੀ ਅੜਿੱਕਾ ਬਣਦਾ। ਪਰ ਬਹੁਤ ਸਾਰੇ ਬੱਚਿਆਂ ਨੂੰ, ਆ ਮਾਸਟਰ ਸੋਮਨਾਥ ਜੀ ਬੈਠੇ ਨੇ, ਸਾਡੇ ਪ੍ਰੋਜੈਕਟ ਇੰਚਾਰਜ, ਇਹ ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਵੀ ਤੇ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਵੱਲੋਂ ਵੀ ਅਸੀਂ। ਪਰ ਇੱਕੋ ਮੈਂ ਪ੍ਰਣ ਕਰਾਉਣਾ ਹੁੰਦਾ, ਪ੍ਰਣ ਉਹ ਬੱਚਾ ਕਰਿਓ ਜਿਹੜਾ ਪ੍ਰਣ ਤੇ ਪੂਰਾ ਉਤਰਿਆ, ਕਿਉਂਕਿ ਮੇਰੇ ਤੋਂ ਬਾਅਦ ਪ੍ਰੋਫੈਸਰ ਸਾਹਿਬ ਨੇ ਵੀ ਬੋਲਣਾ, ਜੇਕਰ ਪ੍ਰਿੰਸੀਪਲ ਸਾਹਿਬ ਸਮਾਂ ਦੇਣਗੇ। ਇਸ ਲਈ ਮੈਂ ਕਾਹਲੀ ਕਾਹਲੀ ਬੋਲਿਆ। ਸਮਝ ਆ ਗਈ ਹੈ ਬੱਚਿਓ? ਤੁਸੀਂ ਮੇਰਾ ਦਰਦ ਮਹਿਸੂਸ ਕੀਤਾ? ਮੈਂ ਕੀ ਕਹਿਣਾ ਚਾਹਣਾ ਤੁਹਾਨੂੰ, ਤੁਸੀਂ ਮਹਿਸੂਸ ਕੀਤਾ ਨਾ? ਬਸ ਇੱਕ ਪ੍ਰਣ ਕਰਾਉਣਾ, ਜੇ ਤੁਸੀਂ ਮਨਜ਼ੂਰ ਹੋਵੇ ਹੱਥ ਖੜਾ ਕਰਿਓ, ਪਰ ਹੱਥ ਪੂਰਾ ਖੜਾ ਹੋਵੇ, ਅੱਧਾ ਹੱਥ ਨਾ ਖੜਾ ਹੋਵੇ। ਇਹ ਪ੍ਰਣ ਸੁਣ ਲਓ ਕੀ ਹੈ। ਪਿਆਰੇ ਬੱਚਿਓ, ਜ਼ਿੰਦਗੀ 'ਚ ਤੁਸੀਂ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਨੀ। ਮਨਜ਼ੂਰ ਆ ਤਾਂ ਹੱਥ ਖੜਾ ਕਰ ਦਿਓ। ਵਾਹ, ਲੈ ਸਾਰਿਆਂ ਨੇ ਕਰਤਾ ਜੀ, ਸਾਰਿਆਂ ਨੇ ਹੱਥ ਖੜਾ ਕਰਤਾ। ਅਧਿਆਪਕ ਸਾਹਿਬਾਨ ਨੂੰ ਬੇਨਤੀ ਹੈ, ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ, ਇਹਨਾਂ ਦੇ ਨਾਂ ਦੀ ਤਾੜੀ ਮਾਰ ਦਿਓ ਸਾਰੇ। ਵਾਹ ਬੱਚਿਓ, ਦਿਲ ਜਿੱਤ ਲਿਆ ਤੁਸੀਂ, ਤੁਸੀਂ ਦਿਲ ਜਿੱਤ ਲਿਆ ਸਾਡਾ। ਆ ਸਾਰੇ ਅਧਿਆਪਕ ਸਾਹਿਬਾਨ ਤੁਹਾਡੇ ਨਾਂ ਦੀ ਤਾੜੀ ਮਾਰ ਰਹੇ ਨੇ। ਮੈਨੂੰ ਪਤਾ ਤੁਸੀਂ ਆਪਣੇ ਇਸ ਪ੍ਰਣ ਤੇ ਪੂਰੇ ਉਤਰੋਗੇ। ਪਰ ਯਾਦ ਰੱਖੋ, ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਸੁਣਿਆ ਤੁਸੀਂ? ਬਾਬਾ ਬੰਦਾ ਸਿੰਘ ਬਹਾਦਰ ਦਾ ਨਾਂ ਸੁਣਿਆ? ਬਾਬਾ ਬੰਦਾ ਸਿੰਘ ਬਹਾਦਰ ਦਾ ਸਾਢੇ ਚਾਰ ਸਾਲ ਦਾ ਮਾਸੂਮ ਬੱਚਾ ਅਜੇ ਸਿੰਘ ਸਾਹਮਣੇ ਲਿਆ ਕੇ ਬਿਠਾਤਾ। ਜਦੋਂ ਮੁਗਲਾਂ ਨੇ ਜਮੂਰਾਂ ਨਾਲ ਮਾਸ ਤੱਕ ਵੀ ਨੋਚਿਆ, ਉਹ ਨਾ ਡੋਲਿਆ। ਕਹਿੰਦੇ ਇਕਲੌਤਾ ਪੁੱਤਰ ਹੈ, ਇਹਨੂੰ ਮਾਰਾਂਗੇ ਤੇ ਡੋਲ ਜੂਗਾ। ਉਹ ਇਕਲੌਤੇ ਹੋਣਹਾਰ ਮਾਸੂਮ ਬੱਚੇ ਨੂੰ ਸੀਨਾ ਪਾੜਿਆ ਗਿਆ, ਦਿਲ ਕੱਢਿਆ ਗਿਆ, ਬਾਬਾ ਬੰਦਾ ਸਿੰਘ ਬਹਾਦਰ ਦੇ ਮੂੰਹ ਠੋਸਤਾ, ਸਾਰਾ ਚਿਹਰਾ ਖੂਨ ਨਾਲ ਲਿਬੜ ਗਿਆ। ਦੇਖੋ, ਇਤਿਹਾਸ 'ਚ ਹੈ, ਤੁਹਾਡੀਆਂ ਇਤਿਹਾਸ ਦੀਆਂ ਕਿਤਾਬਾਂ 'ਚ ਉਹ ਗੱਲ ਜਿਹੜੀ ਤੁਹਾਡੇ ਨਾਲ ਮੈਂ ਸਾਂਝੀ ਕਰ ਰਿਹਾ। ਜਦੋਂ ਸਾਰਾ ਚਿਹਰਾ ਖੂਨ ਨਾਲ ਲਿਬੜ ਗਿਆ, ਉਹ ਕਹਿੰਦੇ ਤੂੰ ਡੋਲਦਾ ਕਿਉਂ ਨਹੀਂ? ਉਹ ਕਹਿੰਦਾ ਮੈਂ ਆਪਣੇ ਗੁਰੂ ਗੁਰੂ ਗੋਬਿੰਦ ਸਿੰਘ ਨਾਲ ਕੋਈ ਬਚਨ ਕੀਤਾ ਸੀ, ਪ੍ਰਣ ਕੀਤਾ ਸੀ, ਜਿੱਡੀ ਮਰਜ਼ੀ ਮੁਸੀਬਤ ਆ ਜੇ ਮੈਂ ਡੋਲੂੰਗਾ ਨਹੀਂ। ਪਰ ਤੁਹਾਨੂੰ ਜਿਹੜਾ ਤੁਸੀਂ ਪ੍ਰਣ ਕੀਤਾ, ਇਹਦੇ ਲਈ ਕੋਈ ਕੁਰਬਾਨੀ ਨਹੀਂ ਕਰਨੀ ਪੈਣੀ, ਕੋਈ ਜਾਨ ਤੋਂ ਹੱਥ ਨਹੀਂ ਧੋਣਾ ਪੈਣਾ। ਇਹ ਤੁਹਾਡੇ ਭਵਿੱਖ ਨਾਲ ਜੁੜੀ ਹੋਈ ਗੱਲ ਹੈ। ਜੇ ਤੁਹਾਡੇ ਆਂਢ ਗੁਆਂਢ ਵੀ ਕੋਈ ਚਾਈਨਾ ਡੋਰ ਵਰਤਦਾ ਤਾਂ ਉਹਨੂੰ ਦੱਸੋ ਬਾਈ ਉਸ ਬੱਚੇ ਦਾ, ਤਰਨਜੋਤ ਦਾ ਕੀ ਕਸੂਰ ਸੀ? ਉਸ ਲੜਕੀ ਦਾ, ਸਰਬਜੀਤ ਕੌਰ ਦਾ ਕੀ ਕਸੂਰ ਸੀ? ਉਸ ਮਾਸੂਮ ਬੱਚੇ ਜਤਨ ਕੁਮਾਰ ਦਾ, ਜਿਹੜੇ ਆਪਣੇ ਪਰਿਵਾਰ ਨਾਲ ਸਰਹਿੰਦ ਰੇਲਵੇ ਸਟੇਸ਼ਨ ਤੇ ਫਲਾਈਓਵਰ ਤੇ ਖੇਡਦਾ ਫਿਰਦਾ ਤੇ ਉਹ ਵਿਚਾਰੇ ਦੇ ਸੱਤ ਟਾਂਕੇ ਇੱਧਰ ਲੱਗੇ, ਦਸ ਟਾਂਕੇ ਇੱਧਰ ਲੱਗੇ, ਕੀ ਕਸੂਰ ਸੀ? ਇਹ ਚੀਜ਼ਾਂ ਦੱਸੋ, ਆਪਦੇ ਨਾਲ ਦਿਆਂ ਨੂੰ ਦੱਸੋ। ਮੈਂ ਕਹਿੰਦਾ ਕੱਲਾ ਕੋਟਕਪੂਰਾ ਚਾਈਨਾ ਮੁਕਤ ਹੋ ਜੇ ਤਾਂ ਸਾਰੇ ਇੱਕ ਸੌ ਸਤਾਰਾਂ ਸੀਟਾਂ ਤੇ ਦਾ ਸੁਨੇਹਾ ਜਾਊਗਾ। ਸੋ ਮੈਨੂੰ ਸਮਾਂ ਇੰਨਾ ਕੁ ਮਿਲਿਆ, ਮੈਂ ਤੁਹਾਡੇ ਸਾਰੇ ਬੱਚਿਆਂ ਦੇ ਚੰਗੇਰੇ ਭਵਿੱਖ ਦੀਆਂ, ਸਦਾ ਤੰਦਰੁਸਤੀ ਦੀਆਂ ਸ਼ੁਭ ਕਾਮਨਾਵਾਂ ਦਿੰਦਾ, ਵਾਹਿਗੁਰੂ ਦੇ ਚਰਨਾਂ 'ਚ ਅਰਦਾਸ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪ੍ਰੋਫੈਸਰ ਐਚ ਐਸ ਪਦਮ ਜੀ ਸਾਡੇ ਜਨਰਲ ਸਕੱਤਰ ਨੇ। ਇਹ ਸਰਕਾਰੀ ਸ਼ਹੀਦ ਭਗਤ ਸਿੰਘ ਸਰਕਾਰੀ ਕਾਲਜ ਤੋਂ ਸੇਵਾ ਮੁਕਤ ਹੋਏ ਨੇ ਤੇ ਵਿੱਦਿਅਕ ਖੇਤਰ ਦੇ ਵਿੱਚ ਵਡਮੁੱਲੀਆਂ ਸੇਵਾਵਾਂ ਨਿਭਾ ਰਹੇ ਨੇ। ਇਹਨਾਂ ਬਾਰੇ ਮੈਂ ਇੱਕ ਗੱਲ ਦੱਸਦਾ, ਸਾਡੇ ਗੁੱਡ ਮਾਰਨਿੰਗ ਕਲੱਬ ਦੇ ਮੰਚ ਤੇ ਕੋਈ ਇਹਨਾਂ ਦਾ ਪੜ੍ਹਾਇਆ ਸਟੂਡੈਂਟ ਆ ਜਾਏ ਨਾ, ਤਾਂ ਉਹ ਕਹਿੰਦਾ ਮੈਂ ਰਿਕਮੈਂਡ ਕਰਦਾ, ਮੈਂ ਸਿਫਾਰਿਸ਼ ਕਰਦਾ, ਮੈਂ ਬੇਨਤੀ ਕਰਦਾ ਇਹਨਾਂ ਨੂੰ ਅਚੀਵਮੈਂਟ ਅਵਾਰਡ ਨਾਲ ਸਨਮਾਨਿਤ ਕੀਤਾ ਜਾਵੇ। ਇਹ ਬੱਚੇ ਕਹਿੰਦੇ ਨੇ, ਇਹਨਾਂ ਦੇ ਪੜ੍ਹਾਏ ਹੋਏ ਬੱਚੇ।
ਪ੍ਰਿੰਸੀਪਲ ਸ਼੍ਰੀ ਪੰਨਾ ਲਾਲ ਜੀ, ਸਟਾਫ ਮੈਂਬਰਾਂ ਤੇ ਪਿਆਰੇ ਵਿਦਿਆਰਥੀਓ, ਗੁੱਡ ਮਾਰਨਿੰਗ। ਜਿਸ ਮੁੱਦੇ ਤੇ ਅੱਜ ਗੱਲ ਹੋ ਰਹੀ ਹੈ ਚਾਈਨਾ ਡੋਰ ਦੀ ਵਰਤੋਂ ਦੇ ਸੰਬੰਧ ਦੇ ਵਿੱਚ, ਪਹਿਲਾਂ ਤਾਂ ਮੈਂ ਉਸ ਤੇ ਤੁਹਾਡੇ ਨਾਲ ਦੋ ਗੱਲਾਂ ਸਾਂਝੀਆਂ ਕਰਾਂਗਾ। ਪ੍ਰਿੰਸੀਪਲ ਸਾਹਿਬ ਕਹਿੰਦੇ ਵੀ ਟਾਈਮ ਦੀ ਸਾਨੂੰ ਬਹੁਤ ਜ਼ਿਆਦਾ ਜ਼ਰੂਰਤ ਹੈ ਕਿਉਂਕਿ ਐਗਜ਼ਾਮ ਨੇੜੇ ਨੇ, ਐਗਜ਼ਾਮ ਦੇ ਉੱਤੇ ਵੀ ਜ਼ਰੂਰ ਗੱਲ ਕਰਿਆ ਜੀ। ਬੱਚੇ, ਜਿਹੜੇ ਬੱਚੇ ਮਿਹਨਤ ਕਰਦੇ ਆ, ਉਹ ਲਗਾਤਾਰ ਮਿਹਨਤ ਦੀ ਹੀ ਸਫਲਤਾ ਦੀ ਕੁੰਜੀ ਹੈ। ਤੁਸੀਂ ਲਗਾਤਾਰ ਮਿਹਨਤ ਕਰੋਗੇ ਤਾਂ ਹੀ ਕਿਸੇ ਆਪਣੇ ਟਾਰਗੇਟ ਨੂੰ ਅਚੀਵ ਕਰ ਸਕਦੇ ਹੋ। ਮੈਂ ਇਸੇ ਸਕੂਲ 'ਚ ਜਿਹੜੀ ਬਾਰ੍ਹਵੀਂ ਪਾਸ ਕੀਤੀ ਸੀ, ਇਸੇ ਸਕੂਲ 'ਚੋਂ। ਇਹ ਜ਼ਰੂਰੀ ਨਹੀਂ ਜਿਹੜੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਜਾਂ ਪਬਲਿਕ ਸਕੂਲਾਂ 'ਚ ਪੜ੍ਹਦੇ ਆ ਕੇਵਲ ਉਹੀ ਉੱਚੇ ਅਹੁਦਿਆਂ ਤੇ ਪਹੁੰਚਦੇ। ਸਰਕਾਰੀ ਸਕੂਲਾਂ ਦੇ ਬੱਚਿਆਂ ਦਾ ਆਈਕਿਊ ਵੀ ਓਨਾ ਹੀ ਹੁੰਦਾ ਤੇ ਪ੍ਰਾਈਵੇਟ ਦਾ ਵੀ ਓਨਾ ਹੀ ਹੁੰਦਾ। ਗੱਲ ਸਿਰਫ ਇੱਥੇ ਆ ਜਾਂਦੀ ਕਿ ਤੁਸੀਂ ਕਿੰਨੀ ਮਿਹਨਤ ਕਰਦੇ ਹੋ। ਮਿਹਨਤ ਤੇ ਲਗਨ ਦੇ ਨਾਲ ਤੁਸੀਂ ਪੜ੍ਹੋ ਤੇ ਚੰਗੇ ਅੰਕ ਪ੍ਰਾਪਤ ਕਰੋ। ਤੁਹਾਡਾ ਜਿਹੜਾ ਸਟਾਫ ਹੈ, ਟੀਚਿੰਗ ਸਟਾਫ ਜਿਹੜਾ ਸਰਕਾਰੀ ਸਕੂਲਾਂ ਦੇ ਜੋ ਵਿੱਚ ਹੁੰਦਾ, ਮੋਸਟ ਕੁਆਲੀਫਾਈਡ ਸਟਾਫ ਹੁੰਦਾ, ਪ੍ਰਾਈਵੇਟ ਸਕੂਲਾਂ ਨਾਲੋਂ ਜ਼ਿਆਦਾ ਪੜ੍ਹਿਆ ਲਿਖਿਆ ਤੇ ਜ਼ਿਆਦਾ ਕੁਆਲੀਫਾਈਡ। ਤੁਸੀਂ ਉਸ ਚੀਜ਼ ਦਾ ਫਾਇਦਾ ਉਠਾਓ। ਉਹਨਾਂ ਤੋਂ ਜੋ ਵੀ ਤੁਹਾਡੀਆਂ ਸਮੱਸਿਆਵਾਂ ਜੋ ਪੜ੍ਹਾਈ ਸੰਬੰਧੀ ਹੈ ਤਾਂ ਤੁਸੀਂ ਪੁੱਛਣਾ ਚਾਹੁੰਦੇ ਹੋ, ਜੋ ਪੁੱਛੋ ਤੇ ਚੰਗੇ ਨੰਬਰ ਪ੍ਰਾਪਤ ਕਰਕੇ ਪ੍ਰਿੰਸੀਪਲ ਸਾਹਿਬ ਦਾ, ਸਟਾਫ ਦਾ ਤੇ ਆਪਣੇ ਮਾਪਿਆਂ ਦਾ ਨਾਮ ਰੋਸ਼ਨ ਕਰੋ।
ਦੂਸਰੀ ਗੱਲ ਜਿਹੜੀ ਆਪਾਂ ਗੱਲ ਕਰਨੀ ਆ ਚਾਈਨਾ ਡੋਰ ਦੇ ਸੰਬੰਧ ਦੇ ਵਿੱਚ, ਮੈਂ ਸਮਝਦਾ ਇਹ ਤਿੰਨ ਪੱਖੀ ਹੈਗੀ। ਪਹਿਲਾ ਪੱਖ ਤਾਂ ਇਹ ਹੈਗਾ ਕਿ ਸਰਕਾਰ ਵੱਲੋਂ ਕੀ ਕੀਤਾ ਜਾ ਰਿਹਾ। ਸਰਕਾਰ ਸਖਤ ਨਿਯਮ ਬਣਾਉਂਦੀ ਹੈ, ਜਿਵੇਂ ਨੈਸ਼ਨਲ ਟ੍ਰਿਬਿਊਨਲ ਦੀ ਗੱਲ ਕੀਤੀ ਮਹਿੰਦੀ ਰੱਤਾ ਸਾਹਿਬ ਨੇ, ਜਾਂ ਪੰਜਾਬ ਪ੍ਰਦੂਸ਼ਣ ਬੋਰਡ ਦੀ ਗੱਲ ਕੀਤੀ। ਭਾਵੇਂ ਕਾਨੂੰਨ ਬਣਾਏ ਜਾਂਦੇ ਆ, ਉਹਨਾਂ ਨੂੰ ਲਾਗੂ ਕਰਨ ਦੇ ਵਿੱਚ ਸਮੱਸਿਆਵਾਂ ਆਉਂਦੀਆਂ। ਦੂਸਰੀ ਗੱਲ ਜਿਹੜੀ ਚਾਈਨਾ ਡੋਰ ਬਣਦੀ ਕਿੱਥੋਂ ਆ, ਉੱਥੋਂ ਬੰਦ ਕੀਤੀ ਜਾਣੀ ਚਾਹੀਦੀ ਹੈ, ਜਾਂ ਜਿਹੜੇ ਵੇਚਦੇ ਆ ਉਹਨਾਂ ਤੇ ਕਾਨੂੰਨ ਲਾਗੂ ਹੋਣਾ ਚਾਹੀਦਾ। ਲੇਕਿਨ ਪਹਿਲੀਆਂ ਦੋਨੋਂ ਗੱਲਾਂ ਆਪਣੇ ਆਪ ਹੀ ਸਾਫ਼ ਹੋ ਜਾਣਗੀਆਂ ਜੇ ਤੁਸੀਂ ਚਾਈਨਾ ਡੋਰ ਵਰਤਣੀ ਹੀ ਬੰਦ ਕਰ ਦਿਓ। ਤੁਸੀਂ ਹੱਥ ਖੜਾ ਕੀਤਾ ਕਿ ਅਸੀਂ ਚਾਈਨਾ ਡੋਰ ਨਹੀਂ ਵਰਤਾਂਗੇ। ਮੈਂ ਸ਼ਬਦਾਂ ਦੇ ਵਿੱਚ ਤੁਹਾਡੇ ਤੋਂ ਪ੍ਰਣ ਲੈਣਾ ਚਾਹੁੰਦਾ ਤੇ ਉਹਦੇ ਨਾਲ ਆਪਣੀ ਗੱਲ ਖਤਮ ਕਰਾਂਗਾ। ਤੁਸੀਂ ਸਾਰੇ ਜਣੇ ਹੱਥ ਖੜਾ ਕਰਕੇ ਬੋਲਣਾ ਮੇਰੇ ਪਿੱਛੇ ਔਰ ਪ੍ਰਣ ਲੈਣਾ ਹੈਗਾ, ਠੀਕ ਹੈ? ਜਿਵੇਂ ਜਿਵੇਂ ਮੈਂ ਬੋਲਾਂਗਾ ਤੁਸੀਂ ਬੋਲਦੇ ਜਾਣਾ। ਹੱਥ ਖੜਾ ਕਰਕੇ ਬੋਲੋ, ਹੱਥ ਖੜੇ ਕਰ ਲਓ। ਮੈਂ ਪ੍ਰਣ ਕਰਦਾ ਹਾਂ ਕਿ ਮੈਂ ਕਦੇ ਵੀ ਚਾਈਨਾ ਡੋਰ ਦੀ ਵਰਤੋਂ ਨਹੀਂ ਕਰਾਂਗਾ ਤੇ ਦੂਸਰਿਆਂ ਨੂੰ ਵੀ ਚਾਈਨਾ ਡੋਰ ਦੀ ਵਰਤੋਂ ਕਰਨ ਤੋਂ ਰੋਕਾਂਗਾ। ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ ਸਰ। ਇਸ ਤੋਂ ਬਾਅਦ ਜਿੰਨੇ ਵੀ ਕਲਾਸਾਂ ਦੇ ਪੇਪਰ ਆ, ਜਿਵੇਂ ਅਸੀਂ ਰੂਟੀਨ ਦੇ ਵਿੱਚ ਬੱਚਿਆਂ ਨੂੰ ਦੱਸਦੇ ਹਾਂ ਕਿਹੜੇ ਕਮਰੇ ਦੇ ਵਿੱਚ ਕਿਹੜੇ ਬੱਚਿਆਂ ਨੇ ਬੈਠਣਾ, ਕਿਹੜੇ ਅਧਿਆਪਕ ਦੀ ਡਿਊਟੀ ਆ, ਉਹ ਤੁਸੀਂ ਅਨਾਉਂਸ ਕਰ ਦਿਓ। ਗੁਰਮੀਤ ਸਿੰਘ ਜੀ ਮਿੱਤਾ ਦੋ ਮਿੰਟ ਲੈਣਗੇ।
ਬਹੁਤ ਧੰਨਵਾਦ ਪ੍ਰਿੰਸੀਪਲ ਸਾਹਿਬ। ਬੱਚਿਓ, ਮੈਂ ਜ਼ਿਆਦਾ ਗੱਲਾਂ ਤਾਂ ਨਹੀਂ ਕਰਨੀਆਂ। ਚਾਈਨਾ ਡੋਰ ਜਿਵੇਂ ਜਾਨਲੇਵਾ ਹੈ, ਗੁੱਡ ਮਾਰਨਿੰਗ ਕਲੱਬ ਨੂੰ ਤੁਹਾਡੇ ਤੱਕ ਤਾਂ ਪਹੁੰਚ ਕਰਨੀ ਪਈ ਕਿਉਂਕਿ ਐਤਕੀ ਜਿਹੜੀਆਂ ਅਖਬਾਰੀ ਖਬਰਾਂ ਅਸੀਂ ਸੁਣੀਆਂ ਨਾ, ਉਹਦੇ 'ਚ ਬਹੁਤ ਜ਼ਿਆਦਾ ਨੁਕਸਾਨ ਹੋਇਆ ਚਾਈਨਾ ਡੋਰ ਨਾਲ। ਸੋ ਚਾਈਨਾ ਡੋਰ ਦੀ ਵਰਤੋਂ ਜੇ ਤੁਸੀਂ ਬੰਦ ਕਰ ਦਿੰਦੇ ਹੋ ਤਾਂ ਵੇਚਣ ਵਾਲਿਆਂ ਦਾ ਤਾਂ ਆਪੇ ਹੀ ਲੱਕ ਟੁੱਟ ਜਾਂਦਾ, ਜਦੋਂ ਉਹਨਾਂ ਦੀ ਵਿਕਣੀ ਨਹੀਂ ਤਾਂ ਉਹ ਲਿਆ ਕੇ ਵੀ ਕੀ ਕਰਨਗੇ। ਆਪਾਂ ਜਿੱਥੇ ਵੀ ਸਮਾਜ 'ਚ ਵਿਚਰਦੇ ਆਂ, ਉੱਥੇ ਇਹ ਗੱਲ ਨੋਟ ਕਰੋ ਬਈ ਆਪਾਂ ਕੋਈ ਇਸ ਦੁਨੀਆ ਤੇ ਧਰਤੀ ਤੇ ਕੋਈ ਚੰਗਿਆਈ ਖਤਮ ਨਹੀਂ ਹੋ ਗਈ, ਕੋਈ ਘੱਟ ਨਹੀਂ ਬੁਰਾਈ ਨਾਲੋਂ, ਪਰ ਬੁਰਾਈ ਦਾ ਪ੍ਰਚਾਰ ਜ਼ਿਆਦਾ ਹੁੰਦਾ, ਚੰਗਿਆਈ ਦਾ ਘੱਟ ਹੁੰਦਾ। ਇਸ ਕਰਕੇ ਬੁਰਾਈ ਵਾਲੇ ਪਾਸੇ ਜ਼ਿਆਦਾ ਬੱਚੇ ਚਲੇ ਜਾਂਦੇ ਆ। ਜੇ ਇੱਕ ਬੱਚਾ ਚਾਈਨਾ ਡੋਰ ਲਿਆਉਂਦਾ, ਉਹ ਕਹਿੰਦੇ ਇਹ ਵੀ ਤਾਂ ਲਿਆਇਆ, ਮੈਂ ਤਾਂ ਆਪ ਲਿਆਉਂਗਾ, ਉਹ ਮਾਪਿਆਂ ਨਾਲ ਜਿੱਦ ਕਰਦਾ। ਸੋ ਮਾਪਿਆਂ ਦਾ ਵੀ ਜਿੱਥੇ ਫਰਜ਼ ਬਣਦਾ ਉੱਥੇ ਜਿਵੇਂ ਬੱਚੇ ਹੁਣ ਤੁਸੀਂ ਸਾਡੇ ਮੁੱਖ ਸਰਪ੍ਰਸਤ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਨੇ ਜਿਹੜਾ ਪ੍ਰਣ ਕਰਾਇਆ ਹੈ, ਜੇ ਤੁਸੀਂ ਇਹਨੂੰ ਯਾਦ ਰੱਖ ਕੇ ਇਹਦੇ ਤੇ ਨਿਭਦੇ ਹੋ ਤਾਂ ਮੇਰਾ ਦਾਅਵਾ ਹੈ, ਤੁਹਾਡਾ ਇਰਾਦਾ ਪੱਕਾ ਹੈ, ਤੁਸੀਂ ਇੱਕ ਦਿਨ ਬਹੁਤ ਵੱਡੇ ਅਫਸਰ ਬਣੋਗੇ। ਕਿਉਂਕਿ ਜਿਹੜਾ ਬੰਦਾ ਆਪਣੇ ਵਾਅਦੇ ਦਾ ਪੱਕਾ ਹੈ, ਦ੍ਰਿੜਤਾ ਨਾਲ ਕੰਮ ਕਰਦਾ ਹੈ, ਉਹ ਇੱਕ ਦਿਨ ਕਾਮਯਾਬੀ ਪ੍ਰਾਪਤ ਕਰਦਾ ਹੀ ਕਰਦਾ ਹੈ। ਸੋ ਚਾਈਨਾ ਡੋਰ ਤੋਂ ਬਚੋ। ਗੁੱਡ ਮਾਰਨਿੰਗ ਕਲੱਬ ਦੇ ਪ੍ਰਧਾਨ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ, ਉਹਨਾਂ ਨੇ ਸਾਨੂੰ ਕਿਹਾ ਸੀ ਤੁਸੀਂ ਸਕੂਲਾਂ ਦੇ ਵਿੱਚ ਜਾ ਕੇ ਬੱਚਿਆਂ ਨੂੰ ਇਹ ਦੱਸੋ, ਉਹਨਾਂ ਦੇ ਦਿਮਾਗ 'ਚ ਇਹ ਗੱਲ ਆ ਜਾਣੀ ਚਾਹੀਦੀ ਹੈ ਬਈ ਚਾਈਨਾ ਡੋਰ ਸਾਡੇ ਲਈ ਖਤਰਨਾਕ ਹੈ। ਆਪਾਂ ਇਹ ਨਾ ਸੋਚੀਏ ਬਈ ਅੱਜ ਕਿਤੇ ਹੋਇਆ, ਕੋਈ ਕਿਤੇ ਕਿਸੇ ਦੇ ਵੱਜੀ ਹੈ ਡੋਰ, ਉਹ ਕੱਲ ਨੂੰ ਆਪਣੇ ਵੀ ਵੱਜਣੀ ਹੈ, ਆਪਣੇ ਵੀ ਕੋਟਿਆਂ ਤੋਂ ਟੱਪਦੀ ਹੈ, ਕਿਸੇ ਦੀ ਅੱਖ 'ਚ, ਕਿਸੇ ਦੇ ਗਲੇ ਤੇ ਉਹ ਬਹੁਤ ਵੱਡਾ ਨੁਕਸਾਨ ਕਰਦੀ ਹੈ। ਪੰਛੀਆਂ ਦਾ ਬਹੁਤ ਨੁਕਸਾਨ ਹੁੰਦਾ ਹੈ, ਪਰ ਉਹਨੂੰ ਗੋਲਿਆ ਨਹੀਂ ਜਾਂਦਾ ਗਾ। ਇਸ ਕਰਕੇ ਬੱਚਿਓ, ਮੈਂ ਤਾਂ ਇੰਨਾ ਹੀ ਕਹਿਣਾ ਚਾਹੁੰਦਾ ਬਈ ਚਾਈਨਾ ਡੋਰ ਤੋਂ ਵੱਧ ਤੋਂ ਵੱਧ ਬਚਾਅ ਰੱਖੋ ਤੇ ਆਲੇ ਦੁਆਲੇ ਨੂੰ ਵੀ ਕਹੋ ਬਈ ਕੋਈ ਵੀ ਚਾਈਨਾ ਡੋਰ ਨਾ ਵਰਤੇ। ਧੰਨਵਾਦ ਜੀ।
ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਸੁਰਿੰਦਰ ਸਚਦੇਵਾ ਜੀ, ਉਹ ਵੀ ਆਏ ਨੇ, ਉਹਨਾਂ ਨੂੰ ਵੀ ਇੱਥੇ ਪਹੁੰਚਣ ਤੇ ਜੀ ਆਇਆਂ ਕਹਿੰਦੇ ਆ ਤੇ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।
ਮਾੜੀਆਂ ਡਿਊਟੀਆਂ ਦੱਸ ਦਿਓ ਤੁਸੀਂ, ਹੈਂ ਬੋਲਾਂ ਮੈਂ?
ਬਸ ਸਮਾਪਤੀ ਕਰ।
ਹੈਲੋ, ਹਾਂਜੀ, ਅ ਜਿਹੜੀਆਂ ਨਾਨ ਬੋਰਡ ਕਲਾਸਾਂ ਹੈਗੀਆਂ, ਉਹ ਆਪਣੇ ਆਪਣੇ ਕਲਾਸਾਂ ਦੇ ਵਿੱਚ, ਕਲਾਸਰੂਮਾਂ ਦੇ ਵਿੱਚ ਪੀਰੀਅਡ ਲਾਉਣਗੇ ਆਮ ਵਾਂਗ, ਤੇ ਜਿਹੜੇ ਜਿਹੜੇ ਅਧਿਆਪਕਾਂ ਦੀ ਡਿਊਟੀ ਹੈ, ਜਿਹੜੇ ਕਿਹੜੇ ਕਿਹੜੇ ਕਮਰਿਆਂ ਦੇ ਵਿੱਚ ਜਾਣਾ ਤੁਸੀਂ, ਉਹਦਾ ਤੁਸੀਂ ਸੁਣ ਲਓ।
ਲਓ ਜੀ, ਇਹ ਚਾਈਨਾ ਡੋਰ ਬਾਰੇ ਗੁੱਡ ਮਾਰਨਿੰਗ ਕਲੱਬ ਵੱਲੋਂ ਜਿਹੜਾ ਪ੍ਰੋਗਰਾਮ ਕੀਤਾ ਗਿਆ ਸੀ, ਉਹਦੇ ਬਾਰੇ ਆਪਣੇ ਕਮੈਂਟ ਦਿਓ, ਲਾਈਕ ਕਰੋ, ਸ਼ੇਅਰ ਕਰੋ ਤੇ ਆਪਣੇ ਆਪਣੇ ਵਿਚਾਰ ਦਿਓ ਕਿ ਕੀ ਗੁੱਡ ਮਾਰਨਿੰਗ ਕਲੱਬ ਦਾ ਇਹ ਉਪਰਾਲਾ ਸਹੀ ਹੈ ਕਿ ਨਹੀਂ।
ਰੂਮ ਨੰਬਰ ਪੱਚੀ ਵਿੱਚ ਪਲੱਸ ਟੂ ਐਫ ਡਿਊਟੀ ਹੈ ਮੈਡਮ ਰਜਨੀ ਦੇਵੀ। ਰੂਮ ਨੰਬਰ ਅਠਾਈ ਪਲੱਸ ਟੂ ਡੀ Rupinderjit Singh Sran. Room number ਇਕੱਤੀ plus two I madam Paramjit Kaur, vocational lecturer. Room number ਤੇਤੀ
Good morning welfare club ਵੱਲੋਂ ਅੱਜ ਡਾਕਟਰ ਹਰੀ ਸਿੰਘ ਸੇਵਕ ਸਰਕਾਰੀ senior secondary school of eminence, ਉੱਥੇ ਚਾਈਨਾ ਡੋਰ ਦੇ ਵਿਰੁੱਧ ਜਿਹੜਾ ਸੈਮੀਨਾਰ ਕਰਵਾਇਆ ਗਿਆ, ਬੱਚਿਆਂ ਨੇ ਪ੍ਰਣ ਕੀਤਾ।
ਦੇ ਵਿੱਚ plus two J Gagandeep Singh, vocational lecturer. Room number ਚੌਂਤੀ ਦੇ ਵਿੱਚ ਪਲੱਸ ਟੂ ਈ Gurmandeep Singh.
ਉਹ ਕਹਿੰਦੇ ਨੇ ਅਸੀਂ ਚਾਈਨਾ ਡੋਰ ਦੀ ਵਰਤੋਂ ਕਦੀ ਵੀ ਨਹੀਂ ਕਰਾਂਗੇ ਤੇ ਹੋਰ ਜੇ ਕੋਈ ਸਾਡੇ ਆਂਢ ਗੁਆਂਢ ਦੇ ਵਿੱਚ ਵੀ ਚਾਈਨਾ ਡੋਰ ਦੀ ਵਰਤੋਂ ਕਰਦਾ ਤਾਂ ਉਹਨੂੰ ਰੋਕਣ ਦੀ ਪੂਰੀ ਕੋਸ਼ਿਸ਼ ਕਰਾਂਗੇ।
Room number ਅਠਤਾਲੀ ਦੇ ਵਿੱਚ ਪਲੱਸ ਟੂ ਪੀ ਯੋਗੇਸ਼ ਰਾਜਪੂਤ ਤੇ ਰੂਮ ਨੰਬਰ ਪੰਜਾਹ ਦੇ ਵਿੱਚ ਪਲੱਸ ਟੂ ਸੀ ਸਰਦਾਰ ਰਣਜੀਤ ਸਿੰਘ।
ਕੋਟਕਪੂਰਾ ਤੋਂ ਕੈਮਰਾਮੈਨ ਗੁਰਮੀਤ ਸਿੰਘ ਮੀਤਾ ਦੇ ਨਾਲ ਗੁਰਿੰਦਰ ਸਿੰਘ।
ਇਹ ਅੱਜ ਦੀਆਂ ਡਿਊਟੀਆਂ। ਤੇ ਬੇਟੇ, ਤੁਸੀਂ ਜਿਨ੍ਹਾਂ ਜਿਨ੍ਹਾਂ ਬੱਚਿਆਂ ਦੇ ਪੇਪਰ ਆ, ਉਹ ਦੱਸੇ ਹੋਏ ਕਮਰਿਆਂ ਦੇ ਵਿੱਚ ਸਿੱਧੇ ਤੁਸੀਂ ਆਪਣਾ ਉੱਥੇ ਜਾਣਾ ਹੈ, ਉੱਥੇ ਆਪਾਂ ਪੇਪਰ ਜਿਹੜਾ ਹੈਗਾ ਉਹ ਸ਼ੁਰੂ ਕਰਵਾਵਾਂਗੇ, ਠੀਕ ਹੈ?
ਬੈਨਰ ਲੈਣਾ।
Good morning. ਉਹ ਬੱਲੇ, ਛੋਟੇ ਬੱਚੇ ਪੂਰੇ ਕੰਮ ਵੀ ਅੱਜ ਬਹੁਤ ਵਧੀਆ ਕੀਤਾ ਛੋਟੇ ਬੱਚਿਆਂ ਨੇ। Good morning, very good. ਛੋਟੇ ਬੱਚਿਆਂ ਲਈ ਤਾੜੀਆਂ ਕਰ ਦਿਓ। ਸਵੇਰੇ ਇਹਨਾਂ ਨੇ ਬਹੁਤ ਮਿਹਨਤ ਕੀਤੀ ਅੱਜ, ਬਹੁਤ ਮਿਹਨਤ ਕੀਤੀ। ਤੁਹਾਡੇ ਬੈਠਣ ਵਾਸਤੇ ਜਗ੍ਹਾ ਅੱਜ ਇਹਨਾਂ ਨੇ ਬਣੀ ਹੈ।
ਲਓ ਜੀ, ਇਹ ਸਨ ਡਾਕਟਰ ਹਰੀ ਸਿੰਘ ਸੇਵਕ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚੇ ਜਿਨ੍ਹਾਂ ਨੇ, ਹਾਂਜੀ, ਲਾਈਵ ਚੱਲ ਰਿਹਾ, ਲਾਈਵ ਚੱਲ ਰਿਹਾ। ਬੱਚੇ ਲੇਟ ਹੋ ਗਏ, ਵਾਹ ਜੀ ਵਾਹ। ਅੱਛਾ, ਲਾਈਵ ਚੱਲ ਰਿਹਾ ਜੀ। ਕੱਟਣ ਤੋਂ ਪਹਿਲਾਂ ਮੈਂ ਚਾਹਣਾ ਜੇ ਕਿਸੇ ਨੇ ਕੋਈ ਬੋਲਣਾ ਹੋਵੇ, ਸਾਰਿਆਂ ਦੀ ਹਾਜ਼ਰੀ ਲੱਗ ਜਾਣੀ ਹੈ। ਮਾਨਯੋਗ ਪ੍ਰਿੰਸੀਪਲ ਸਾਹਿਬ, ਲਾਈਵ ਚੱਲ ਰਿਹਾ, ਕੁਝ ਕਹਿਣਾ ਚਾਹੁੰਦੇ ਹੋ ਅੱਜ ਵਾਲੇ ਚਾਈਨਾ ਡੋਰ ਦੇ ਸੈਮੀਨਾਰ ਬਾਰੇ?
ਬਹੁਤ ਬਹੁਤ ਵਧੀਆ। ਇਸ ਤਰ੍ਹਾਂ ਦੇ ਸੰਦੇਸ਼ ਸਾਨੂੰ ਸਮਾਜ ਨੂੰ, ਲੋਕਾਂ ਨੂੰ, ਬੱਚਿਆਂ ਨੂੰ ਜ਼ਰੂਰ ਦੇਣੇ ਚਾਹੀਦੇ, ਤਾਂ ਕਿ ਕਿਤੇ ਨਾ ਕਿਤੇ ਜਦੋਂ ਅਸੀਂ ਆਪਦੀ ਗੱਲ ਕਹਿੰਦੇ ਹਾਂ ਤਾਂ ਜਿਨ੍ਹਾਂ ਦੇ ਲੋਕਾਂ ਦੇ ਵੀ ਮਨ ਤੇ ਅਸਰ ਹੁੰਦਾ ਜ਼ਰੂਰ, ਉਹ ਜਿਵੇਂ ਬੱਚਿਆਂ ਨੇ ਪ੍ਰਣ ਕੀਤਾ ਤਾਂ ਜ਼ਰੂਰ ਉਸ ਤੇ ਖਰੇ ਉਤਰਦੇ ਨੇ। ਤਾਂ ਇਸ ਤਰ੍ਹਾਂ ਦੇ ਜਿਹੜੇ ਛੋਟੇ ਛੋਟੇ ਇਵੈਂਟ ਆ, ਇਹ ਸਾਨੂੰ ਜ਼ਰੂਰ ਆਰਗੇਨਾਈਜ਼ ਕਰਨੇ ਚਾਹੀਦੇ ਸਕੂਲਾਂ ਦੇ ਵਿੱਚ ਜ਼ਰੂਰ, ਜਿੱਥੇ ਬੱਚੇ ਹੈਗੇ ਆ, ਕਿਉਂਕਿ ਇਹਦੇ ਜ਼ਿਆਦਾਤਰ ਨੁਕਸਾਨ ਬੱਚਿਆਂ ਨੂੰ ਹੀ ਹੋ ਰਿਹਾ ਤੇ ਜਿੱਦ ਵੀ ਬੱਚੇ ਹੀ ਕਰਦੇ ਆ। ਤੇ ਵਧੀਆ ਉਪਰਾਲਾ ਇਸ ਤਰ੍ਹਾਂ ਦਾ। ਤੇ ਅਸੀਂ
ਨਹੀਂ, ਗੁੱਡ ਮਾਰਨਿੰਗ ਕਲੱਬ ਦਾ ਅੱਜ ਵਾਲੇ ਉਪਰਾਲੇ ਨੂੰ ਕਿਵੇਂ ਲੈਂਦੇ ਹੋ?
ਬਿਲਕੁਲ ਬਹੁਤ ਵਧੀਆ। ਗੁੱਡ ਮਾਰਨਿੰਗ ਕਲੱਬ ਵਾਲਿਆਂ ਦੇ ਨੁਮਾਇੰਦਿਆਂ ਦਾ ਜਦੋਂ, ਕਿਉਂਕਿ ਮੈਂ ਆਪ ਵੀ ਉਹਨਾਂ ਦਾ ਮੈਂਬਰ ਹਾਂ, ਤੇ ਜਦੋਂ ਫੋਨ ਆਇਆ ਤੇ ਮੈਂ ਇਨਕਾਰ ਨਹੀਂ ਕਰ ਸਕਿਆ। ਤੇ ਭਾਵੇਂ ਬੱਚਿਆਂ ਦੇ ਪ੍ਰੀ ਬੋਰਡ ਚੱਲ ਰਹੇ ਨੇ, ਪਰ ਸਾਨੂੰ ਸੀ ਵੀ ਇੱਕ ਜ਼ਰੂਰੀ ਸੰਦੇਸ਼ ਆ ਬੱਚਿਆਂ ਦੀ ਸਿਹਤ ਨੂੰ ਲੈ ਕੇ, ਭਵਿੱਖ ਨੂੰ ਲੈ ਕੇ, ਤਾਂ ਅਸੀਂ ਬਿਲਕੁਲ ਇਨਕਾਰੀ ਨਹੀਂ ਹੋ ਸਕੇ। ਇਸ ਤਰ੍ਹਾਂ ਦੇ ਇਵੈਂਟ ਜਦੋਂ ਵੀ ਹੁੰਦੇ ਰਹਿਣਗੇ, ਅਸੀਂ ਉਹਨਾਂ ਦੇ ਨਾਲ ਆ, ਬਿਲਕੁਲ ਕੰਧੇ ਨਾਲ ਕੰਧਾ ਮਿਲਾ।
ਮੰਨਦੇ ਹੋ ਬੱਚੇ ਪ੍ਰਭਾਵ ਕਬੂਲਣਗੇ ਇਹਦਾ?
ਬਿਲਕੁਲ ਬਿਲਕੁਲ ਜੀ, ਬਿਲਕੁਲ। ਜਦੋਂ ਮਨ ਨਾਲ ਗੱਲ ਕੀਤੀ ਜਾਂਦੀ ਹੈ ਤਾਂ ਜ਼ਰੂਰ ਪ੍ਰਭਾਵ ਪੈਂਦਾ ਤੇ ਮੰਨੀ ਵੀ ਜਾਂਦੀ ਹੈ।
ਮਿਹਰਬਾਨੀ, ਮਿਹਰਬਾਨੀ। ਲਓ ਜੀ, ਮਾਸਟਰ ਮੁਖਤਿਆਰ ਸਿੰਘ ਮੱਤਾ ਜੀ, ਕੀ ਕਹਿਣਾ ਚਾਹੁੰਦੇ ਹੋ?
ਧੰਨਵਾਦ। ਆ ਚੇਅਰ ਖਿੱਚਦੇ ਤੁਹਾਡੀ।
ਅ, ਅੱਜ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਦੇ ਸਮੂਹ ਸਾਥੀ ਅ, ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਬॉयਜ਼ ਕੋਟਕਪੂਰਾ ਵਿਖੇ ਚਾਈਨਾ ਡੋਰ ਦੇ ਸਬੰਧ ਦੇ ਵਿੱਚ ਉਹਨਾਂ ਦੇ ਜਿਹੜੇ ਬੁਰੇ ਪ੍ਰਭਾਵ ਹੈਗੇ ਆ ਜਾਂ ਹਾਦਸੇ ਹੋ ਰਹੇ, ਉਹਨਾਂ ਦੇ ਸਬੰਧ ਵਿੱਚ ਅੱਜ ਬੱਚਿਆਂ ਨੂੰ ਪ੍ਰੇਰਿਤ ਕੀਤਾ ਹੈਗਾ।
ਨਹੀਂ, ਕੋਈ ਗੱਲ ਨਹੀਂ।
ਉਮੀਦ ਕਰਦੇ ਹਾਂ ਕਿ ਜਿਹੜੇ ਬੱਚੇ ਹੁੰਦੇ ਆ, ਉਹ ਜਦੋਂ ਦਿਲ ਲਾ ਕੇ ਜਾਂ ਮਨ ਨਾਲ ਸੋਚਦੇ ਆ ਵੀ ਇਹ ਇਫੈਕਟ ਇਹਦਾ ਜਿਹੜਾ ਮਾੜਾ ਹੈ, ਤਾਂ ਉਹ ਜ਼ਰੂਰ ਉਹਨਾਂ ਦਾ ਉਹ ਗ੍ਰਹਿਣ ਕਰਦੇ ਆ।
ਤੇ ਆਉਣ ਵਾਲੇ ਸਮੇਂ ਦੇ ਵਿੱਚ ਉਹ ਚਾਈਨਾ ਡੋਰ ਤੋਂ ਖਰੀਦਣ ਤੋਂ ਗੁਰੇਜ਼ ਕਰਨਗੇ ਤੇ ਦੂਜਿਆਂ ਨੂੰ ਵੀ ਜਿਹੜਾ ਹੈਗਾ ਉਹ ਪ੍ਰੇਰਿਤ ਕਰਨਗੇ ਵੀ ਇਹ ਬਹੁਤ ਮਾੜਾ ਹੈ।
ਸਫਲ ਰਿਹਾ ਅੱਜ ਵਾਲਾ ਸੈਮੀਨਾਰ?
ਤੇ ਬਾਕੀ ਸੈਮ ਜਿਹੜਾ ਸੈਮੀਨਾਰ ਹੈਗਾ, ਇਕੱਲਾ ਇਸ ਸਕੂਲ 'ਚ ਨਹੀਂ, ਹੋਰ ਵੀ ਸਕੂਲਾਂ ਦੇ ਵਿੱਚ ਇਹ ਕੀਤਾ ਜਾਣਾ ਚਾਹੀਦਾ, ਕਿਉਂਕਿ ਲੋਕ ਅਵੇਅਰ ਹੋਣ ਔਰ ਇਹਦੇ ਬੁਰੇ ਪ੍ਰਭਾਵਾਂ ਤੋਂ ਬਚਣ।
ਨਹੀਂ, ਅੱਜ ਵਾਲਾ ਸੈਮੀਨਾਰ ਕਾਮਯਾਬ ਰਿਹਾ?
ਅੱਜ ਤਾਂ ਬਹੁਤ ਵਧੀਆ ਰਿਹਾ ਜੀ, ਕਿਉਂਕਿ ਬੱਚੇ ਜਿਹੜੇ ਹੈਗੇ ਤਕਰੀਬਨ, ਪ੍ਰਿੰਸੀਪਲ ਸਾਹਿਬ ਕਿੰਨੇ ਹੈਗੇ, ਦੋ ਹਜ਼ਾਰ
ਸਾਡੇ ਕੋਲੇ ਤਕਰੀਬਨ ਤੇਰਾਂ ਸੌ ਬੱਚਾ ਜੀ।
ਤੇਰਾਂ ਸੌ ਬੱਚੇ ਦੇ ਵਿੱਚੋਂ ਜੇ ਹਜ਼ਾਰ ਬੱਚੇ ਦਾ ਵੀ ਮੈਂ ਮੰਨਾਂ ਵੀ ਉਹਨਾਂ ਤੇ ਜੇ ਇਹ ਅਸਰ ਹੁੰਦਾ ਹੈਗਾ ਤੇ ਬਹੁਤ ਵੱਡਾ ਹੈ ਜੀ, ਕਿਉਂਕਿ ਉਹ ਪਰਿਵਾਰ ਨਾਲ ਜੁੜੇ ਹੋਏਗਾ, ਪਰਿਵਾਰ ਨੂੰ ਵੀ ਸਮਝਾਉਂਦੇ ਆ ਤੇ ਆਲੇ ਦੁਆਲੇ ਨੂੰ ਵੀ ਸਮਝਾਉਂਦੇ ਆ ਜੀ। ਇਹ ਬਹੁਤ ਵਧੀਆ ਉਪਰਾਲਾ ਜੀ ਗੁੱਡ ਮੋਰਨਿੰਗ ਵੈਲਫੇਅਰ ਕਲੱਬ ਦੇ ਸਮੁੱਚੇ ਜਿਹੜੇ ਹੈਗੇ ਮੈਂਬਰ ਸਾਹਿਬਾਨਾਂ ਦਾ, ਤੇ ਅੱਗੇ ਤੋਂ ਵੀ ਜਾਰੀ ਰਹਿਣਾ ਚਾਹੀਦਾ।
ਪ੍ਰੋਫੈਸਰ ਐਚ ਐਸ ਪਦਮ ਜੀ।
ਪੰਜਾਬ ਦੇ ਵਿੱਚ ਜਿਹੜੀ ਇਹ ਸਮੱਸਿਆ ਚੱਲ ਰਹੀ ਹੈ, ਪੂਰੇ ਭਾਵੇਂ ਭਾਰਤ ਦੇ ਵਿੱਚ ਹੈ, ਸਕੂਲ ਆਫ ਐਮੀਨੈਂਸ ਕੋਟਕਪੂਰਾ ਦੇ ਪ੍ਰਿੰਸੀਪਲ ਪੰਨਾ ਲਾਲ ਜੀ ਦੇ ਸਹਿਯੋਗ ਦੇ ਨਾਲ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਨੇ ਜੋ ਅੱਜ ਸੈਮੀਨਾਰ ਕੀਤਾ ਹੈ, ਬਹੁਤ ਕਾਮਯਾਬ ਰਿਹਾ, ਕਿਉਂਕਿ ਬੱਚਿਆਂ ਨੇ ਬੜੇ ਧਿਆਨ ਨਾਲ ਇਸ ਨੂੰ ਸੁਣਿਆ ਔਰ ਬੱਚਿਆਂ ਨੂੰ ਅਸੀਂ ਪ੍ਰਣ ਕਰਾਇਆ ਕਿ ਤੁਸੀਂ ਜਿਹੜਾ ਹੈਗਾ ਚਾਈਨਾ ਡੋਰ ਦੀ ਵਰਤੋਂ ਨਹੀਂ ਕਰੋਗੇ ਤੇ ਦੂਸਰਿਆਂ ਨੂੰ ਵੀ ਰੋਕੋਗੇ।
ਜੀ ਜੀ
ਸਾਰੇ ਬੱਚਿਆਂ ਨੇ ਹੱਥ ਖੜੇ ਕਰਕੇ ਇਹ ਜਿਹੜਾ ਹੈ ਪ੍ਰਣ ਲਿਆ।
ਜੀ।
ਔਰ ਜਿਹੜਾ ਗੁੱਡ ਮਾਰਨਿੰਗ ਵੈਲਫੇਅਰ ਕਲੱਬ ਕੋਟਕਪੂਰਾ ਦਾ ਜਿਹੜਾ ਇਹ ਉੱਦਮ ਹੈ, ਮੈਂ ਸਮਝਦਾ ਹੈ ਕਿ ਇਹ ਇਸ ਸਮੇਂ ਦੀ ਜਿਹੜੀ ਸਭ ਤੋਂ ਗੰਭੀਰ ਸਮੱਸਿਆ ਜਿਹੜੀ ਚੱਲ ਰਹੀ ਹੈ।
ਜੀ
ਅਸੀਂ ਰੋਜ਼ ਖਬਰਾਂ ਸੁਣਦੇ ਹਾਂ ਕਿ ਅੱਜ ਉਸ ਜਗ੍ਹਾ ਦੇ ਉੱਤੇ ਜ਼ਖਮੀ ਹੋਇਆ, ਕੋਈ ਪੰਛੀ ਜ਼ਖਮੀ ਹੋਇਆ ਜਾਂ ਕਿਸੇ ਦੀ ਮੌਤ ਹੋਈ। ਔਰ ਇਹ ਜਿਹੜੀ ਸਮੱਸਿਆ ਇਹਨੂੰ ਤਿੰਨ ਪੱਖੀ, ਜਿਵੇਂ ਮੈਂ ਪਹਿਲਾਂ ਵੀ ਗੱਲ ਕੀਤੀ ਹੈ ਕਿ ਤਿੰਨ ਪੱਖਾਂ ਤੋਂ ਸੋਚਣ ਦੀ ਲੋੜ ਹੈ।
ਉਹ ਲਾਈਵ ਚੱਲਦਾ ਸੀ ਉਦੋਂ, ਉਹ ਸਾਰਾ ਹੋ ਗਿਆ।
ਹਾਂ ਹਾਂ, ਉਹਦੇ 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 ਵਿੱਚ ਜਿਹੜੇ ਹਾਂ ਬੱਚਿਆਂ ਦਾ ਜਿਹੜੇ ਬੱਚੇ ਹੀ ਪ੍ਰਣ ਕਰ ਲੈਣ ਵੀ ਅਸੀਂ ਵਰਤਨੇ ਨਹੀਂ, ਤਾਂ ਦੂਜੀਆਂ ਦੋਨੇ ਸਮੱਸਿਆਵਾਂ ਆਪਣੇ ਆਪ ਹੀ ਹੱਲ ਹੋ ਜਾਣਗੀਆਂ।
ਬਸ ਤੁਸੀਂ ਇਹ ਦੱਸਣਾ ਸੈਮੀਨਾਰ ਕਾਮਯਾਬ ਰਿਹਾ। ਮਿਹਰਬਾਨੀ, ਮਿਹਰਬਾਨੀ,
ਔਰ ਇਹ ਜਿਹੜਾ ਹੈਗਾ ਜਿਸ ਤਰ੍ਹਾਂ ਅਸੀਂ ਇਹ ਪ੍ਰੋਗਰਾਮ ਕੀਤਾ, ਇਹ ਹੋਰ ਸਕੂਲਾਂ 'ਚ ਵੀ ਅਸੀਂ ਇਸੇ ਤਰ੍ਹਾਂ ਸਹਿਯੋਗ ਕਰਕੇ ਜਿਹੜਾ ਹੈਗਾ ਇਹ ਬੱਚਿਆਂ ਨੂੰ ਜਾਗਰੂਕ ਕਰਨ ਦਾ ਜਿਹੜਾ ਇਹ ਕਦਮ ਜਾਰੀ ਰੱਖਾਂਗੇ।
ਜਾਰੀ ਰੱਖੋ, ਮਿਹਰਬਾਨੀ। Varinderpal Singh Arneja, L I C advisor.
Good morning club ਲਗਾਤਾਰ ਸਮਾਜਿਕ ਕੁਰੀਤੀਆਂ ਦੇ ਖਿਲਾਫ ਮੁਹਿੰਮ ਵਿੱਢਣ ਦੇ ਵਿੱਚ ਲਗਾਤਾਰ ਇਹ ਕਾਰਜ ਨਿਭਾ ਰਿਹਾ। ਪਿੱਛੇ ਅਸੀਂ ਦੇਖਿਆ ਕਿ ਕਾਫੀ ਜ਼ਿਆਦਾ ਸਮੱਸਿਆ ਆਈ ਸੀ ਚਾਈਨਾ ਡੋਰ ਦੇ ਕਰਕੇ। ਉਸ ਸੰਬੰਧ ਦੇ ਵਿੱਚ ਅੱਜ ਸਰਕਾਰੀ ਸਕੂਲ ਆਫ ਐਮੀਨੈਂਸ ਦੇ ਵਿੱਚ ਅਸੀਂ ਚਾਈਨਾ ਡੋਰ ਦੇ ਵਿਰੋਧ ਦੇ ਵਿੱਚ ਸੈਮੀਨਾਰ ਕੀਤਾ। ਬਹੁਤ ਹੀ ਜ਼ਿਆਦਾ ਸਫਲ ਰਿਹਾ। ਪ੍ਰਿੰਸੀਪਲ ਸਾਹਿਬ ਦੇ ਦੱਸਣ ਅਨੁਸਾਰ ਤੇਰਾਂ ਸੌ ਦੇ ਕਰੀਬ ਬੱਚੇ ਇਸ ਸੈਮੀਨਾਰ ਦੇ ਵਿੱਚ ਭਾਗ ਲਿਆ। ਸੋ ਬਹੁਤ ਵੱਡਾ ਉਪਰਾਲਾ ਗੁੱਡ ਮਾਰਨਿੰਗ ਕਲੱਬ ਦਾ ਤੇ ਲਗਾਤਾਰ ਜਾਰੀ ਰਹਿਣਾ ਚਾਹੀਦਾ।
Surinder Sachdeva ji.
ਬਹੁਤ ਬਹੁਤ ਵਧੀਆ ਪ੍ਰੋਗਰਾਮ ਰਿਹਾ ਜੀ ਗੁੱਡ ਮਾਰਨਿੰਗ ਕਲੱਬ ਦਾ। ਅਵੇਅਰਨੈਸ ਹੋਈ, ਬੱਚਿਆਂ ਨੂੰ ਮ- ਮਹਿਸੂਸ ਹੋਇਆ ਵੀ ਅਸੀਂ ਇਹ ਕੰਮ ਕਰਨਾ, ਜਿਹੜਾ ਕੀ ਕਰਨਾ ਕੀ ਨਹੀਂ ਕਰਨਾ। ਤੁਹਾਡੇ ਜਾਲੇ ਲਾਹੁਣ ਵਾਲਾ ਕੰਮ ਵੀ ਬਹੁਤ ਵਧੀਆ ਬੱਚਿਆਂ ਨੂੰ ਮਹਿਸੂਸ ਹੋਇਆ।
ਮਿਹਰਬਾਨੀ, ਮਿਹਰਬਾਨੀ। ਮਾਸਟਰ ਸੋਮਨਾਥ ਅਰੋੜਾ ਜੀ, ਸੋਮਿੰਦਰ ਸੁਨਾਮੀ।
ਮੇਰੀ ਇਹ ਜਾਤੀ ਰਾਏ ਹੈ ਤੇ ਮੈਂ ਪੂਰੇ ਵਿਸ਼ਵਾਸ ਨਾਲ ਇਹ ਗੱਲ ਕਹਿ ਸਕਦਾ, ਇੱਕ ਟੀਚਰ ਜੇ ਬੱਚਿਆਂ ਨੂੰ ਜੋ ਕਹਿੰਦਾ ਜਾਂ ਪੇਰੈਂਟਸ ਕਹਿੰਦੇ ਆ, ਉਹਨਾਂ ਦਾ ਬੱਚਿਆਂ 'ਤੇ ਬਹੁਤ ਜ਼ਿਆਦਾ ਅਸਰ ਹੁੰਦਾ ਹੈ। ਤੇ ਮੈਨੂੰ ਉਮੀਦ ਹੈ ਜਿਹੜਾ ਅੱਜ ਆਪਾਂ ਕੀਤਾ ਸਫਲ ਪ੍ਰੋਗਰਾਮ, ਬੱਚਿਆਂ 'ਤੇ ਪੂਰਾ ਅਸਰ ਹੋਊਗਾ ਤੇ ਚਾਈਨਾ ਡੋਰ ਨਹੀਂ ਵਰਤਣਗੇ।
ਪੱਤਰਕਾਰ ਰਜਿੰਦਰ ਕੁਮਾਰ ਰਾਜਾ ਸ਼ਰਮਾ ਜੀ।
ਜੋ ਅੱਜ ਗੁੱਡ ਮੋਰਨਿੰਗ ਵੈਲਫੇਅਰ ਨੇ ਆਪਣਾ ਕੰਮ ਕੀਤਾ ਵੀ ਚਾਈਨਾ ਡੋਰ ਬਾਰੇ ਸੁਚੇਤ ਕੀਤਾ, ਬਹੁਤ ਸ਼ਲਾਘਾਯੋਗ ਕੰਮ ਕੀਤਾ। ਧੰਨਵਾਦ।
ਮਿਹਰਬਾਨੀ, ਮਿਹਰਬਾਨੀ। ਗੁਰਮੀਤ ਸਿੰਘ ਮੀਤਾ ਜੀ, ਆਪਾਂ ਸਮਾਪਤੀ ਵਾਲੇ ਪਾਸੇ ਆਈਏ।
ਬਹੁਤ ਧੰਨਵਾਦ ਤੁਹਾਡਾ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ। ਜਿਹੜਾ ਇਹ ਪ੍ਰੋਗਰਾਮ ਹੈ ਨਾ, ਇਹ ਸਮੇਂ ਦੀ ਲੋੜ ਹੈ। ਹੁਣ ਜੇਕਰ ਆਪਾਂ ਬੱਚਿਆਂ ਨੂੰ ਅਵੇਅਰ ਨਾ ਕਰਾਂਗੇ, ਇੱਥੇ ਮਾਤਾ ਪਿਤਾ ਦਾ ਵੀ ਫਰਜ਼ ਬਣਦਾ, ਅਧਿਆਪਕਾਂ ਦਾ ਵੀ, ਸਰਕਾਰਾਂ ਦਾ ਵੀ, ਤੇ ਵੇਚਣ ਵਾਲਿਆਂ ਨੂੰ ਵੀ ਸੋਚਣਾ ਚਾਹੀਦਾ ਵੀ ਚੰਦ ਕੁ ਪੈਸਿਆਂ ਦੀ ਖਾਤਰ ਕੀਮਤੀ ਜਾਨਾਂ ਅਜਾਈ ਨਾ ਜਾਣ ਦੇਣ। ਕਿਉਂਕਿ ਜਿਹੜਾ ਹੁਣ ਬੱਚਾ ਮਰਿਆ ਜਾਂ ਤੁਸੀਂ ਲੇਡੀਜ਼ ਦੀ ਗੱਲ ਕੀਤੀ ਸੀ ਸਟੇਜ ਤੇ, ਉਹ ਬਹੁਤ ਹੀ ਅਫਸੋਸਨਾਕ ਤੇ ਸ਼ਰਮਨਾਕ ਹੈ। ਸਰਕਾਰ ਲਈ ਸ਼ਰਮਨਾਕ ਹੈ, ਸਾਡੇ ਲਈ ਅਫਸੋਸਨਾਕ ਹੈ ਕਿ ਅਸੀਂ ਆਪਦੇ ਬੱਚਿਆਂ ਨੂੰ ਜਦੋਂ ਚਾਈਨਾ ਡੋਰ ਲੈ ਕੇ ਦਿੰਨੇ ਆ, ਸਾਨੂੰ ਕਿਤੇ ਨਾ ਕਿਤੇ ਸੋਚਣਾ ਚਾਹੀਦਾ ਜੇ ਇਹੀ ਚਾਈਨਾ ਡੋਰ ਸਾਡੇ ਬੱਚੇ ਦੇ ਗਲ 'ਚ ਪੈ ਜੇ ਤਾਂ ਸਾਡੇ ਤੇ ਕੀ ਬੀਤੂਗੀ। ਇਸ ਕਰਕੇ ਚਾਈਨਾ ਡੋਰ ਤੇ ਮੁਕੰਮਲ ਪਾਬੰਦੀ ਲੱਗਣੀ ਚਾਹੀਦੀ ਹੈ। ਸਾਡੇ ਪ੍ਰਧਾਨ ਜੀ ਡਾਕਟਰ ਮਨਜੀਤ ਸਿੰਘ ਢਿੱਲੋਂ ਜੀ ਨੇ ਕਿਹਾ ਸਕੂਲਾਂ 'ਚ ਜਾ ਕੇ ਬੱਚਿਆਂ ਨੂੰ ਅਵੇਅਰ ਕੀਤਾ ਜਾਊਗਾ। ਇਸੇ ਲੜੀ ਤਹਿਤ ਅੱਜ ਆਪਾਂ ਬੁਆਏ ਸਕੂਲ ਕੋਟਕਪੂਰਾ ਦੇ ਵਿੱਚ ਬੱਚਿਆਂ ਨੂੰ ਕਿਹਾ, ਸੋ ਉਹਨਾਂ ਨੂੰ ਉਹਨਾਂ ਦੇ ਚਿਹਰਿਆਂ ਤੋਂ ਲੱਗਦਾ ਸੀ ਬਈ ਉਹ ਇਸ ਚੀਜ਼ ਨੂੰ ਕਬੂਲ ਰਿਹਾ।
ਕਾਮਯਾਬ ਰਹੂ ਅੱਜ ਵਾਲਾ ਸੈਮੀਨਾਰ।
ਇਹ ਬਹੁਤ ਕਾਮਯਾਬ ਰਿਹਾ ਤੇ ਹਰ ਸੰਸਥਾ ਨੂੰ ਮੂਹਰੇ ਹੋ ਕੇ ਇਹੋ ਜਿਹੇ ਕੰਮ ਆਪਣੇ ਆਪਣੇ ਇਲਾਕਿਆਂ 'ਚ ਕਰਨੇ ਚਾਹੀਦੇ।
ਬਹੁਤ ਧੰਨਵਾਦ।